ਤੁਸੀਂ ਦੇ ਡੇਲੀ ਵਲੌਗ। ਅੱਜ ਹੈਗੀ ਤਰੀਕ ਚਾਰ ਤਿੰਨ ਦੋ ਹਜ਼ਾਰ ਤੇਈ ਜੀ, ਕਾਫੀ ਦੱਸਿਆ ਚਾਰ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਤੇਈ ਜੀ, ਇੱਕ ਵੱਜ ਗਿਆ ਜੀ, ਠੀਕ ਹੈ। ਤੇ ਮੈਂ ਸਟੂਡੀਓ ਚ ਆ ਗਿਆ ਮੇਨ ਚੈਨਲ ਬਣਾਉਣ ਵਾਸਤੇ ਤੇ ਬਣਾ ਕੇ ਐਡਿਟ ਤੇ ਅਪਲੋਡ ਕਰਕੇ ਤੁਹਾਨੂੰ ਬਾਅਦ ਵਿੱਚ ਜੋ ਕਿ ਸ਼ਾਮ ਨੂੰ ਮਿਲੂੰਗਾ, ਜੋ ਮੈਂ ਮੇਨ ਜਦੋਂ ਮੈਂ ਦੁਕਾਨ ਵਧਾਊਂਗਾ ਉਦੋਂ ਮਿਲੂੰਗਾ। ਪਹਿਲਾਂ ਤੁਹਾਨੂੰ ਧੁੱਪ ਦਿਖਾ ਦਿੰਦਾ ਗਾ। ਪਹਿਲਾਂ ਇੱਥੇ ਧੁੱਪ ਸੀਗੀ ਤੇ ਧੁੱਪ ਦੇਖੋ, ਪਹਿਲਾਂ ਧੁੱਪ ਹੈਗੀ ਆ। ਹੁਣ ਜਿਉਂ ਜਿਉਂ ਦਿਨ ਗਰਮੀ ਸ਼ੁਰੂ ਹੋ ਜਾਂਦੀ ਆ, ਹੋਲੀ ਵੀ ਆਉਣ ਵਾਲੀ ਆ। ਜੇ ਤੁਸੀਂ ਹੋਲੀ ਵਾਲੀ ਵੀਡੀਓ ਦੇਖਣਾ ਚਾਹੁੰਦੇ ਤਾਂ ਉਹ ਵੀ ਦੱਸ ਸਕਦੇ ਹੋ। ਵੈਸੇ ਮੈਂ ਹੋਲੀ ਵਾਲੀ ਵੀਡੀਓ ਬਣਾਉਂਦਾ ਨਹੀਂ ਹੈਗਾ ਕਿਉਂਕਿ ਮੈਂ ਖੇਡਦਾ ਨਹੀਂ ਹੈਗਾ, ਕਿਉਂਕਿ ਮੈਂ ਸਮਾਨ ਹੀ ਵੇਚਦਾ ਹੁੰਦਾ, ਇਸ ਲਈ ਹੋਲੀ ਵਾਲੀ ਵੀਡੀਓ ਨਹੀਂ ਬਣਾਉਂਦਾ ਤੇ ਜਾ ਕੇ ਆਪਾਂ ਖੇਡਦੇ ਨਹੀਂ ਹੈਗੇ, ਠੀਕ ਹੈ ਜੀ। ਜੇ ਪੁਰਾਣੀ ਵੀਡੀਓ ਦੇਖੇ ਜਾ ਕੇ ਦੇਖ ਸਕਦੇ ਹੋ ਤੇ ਪਿਛਲੇ ਸਾਲ ਵਾਲੀ ਵੀਡੀਓ ਜਾ ਕੇ ਦੇਖ ਸਕਦੇ ਹੋ। ਤੇ ਹੁਣ ਹਵਾ ਵੀ ਚੱਲ ਰਹੀ ਹੈ। ਵੈਸੇ ਕੱਲ੍ਹ ਮੌਸਮ ਕਿਸ ਤਰ੍ਹਾਂ ਰਿਹਾ, ਹਾਂ ਕਿਸ ਕੀ ਕੀ ਕਰਨਾ, ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਜੇ ਮੇਰੇ ਫੇਸਬੁੱਕ ਪੇਜ 'ਤੇ ਵੀਡੀਓ ਪੈਂਦੀ ਨਹੀਂ ਹੈਗੀ, ਜੇ ਤੁਸੀਂ ਫੇਸਬੁੱਕ ਪੇਜ 'ਤੇ ਵੀਡੀਓ ਦੇਖਣਾ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਆਓ, ਵਿਜ਼ਿਟ ਕਰੋ ਤੇ ਮੇਰੀ ਵੀਡੀਓ ਵੀਡੀਓ ਜਾ ਕੇ ਚੈਨਲ 'ਤੇ ਮਿਲਦੀ ਆ, ਕਿਉਂਕਿ ਫੇਸਬੁੱਕ ਦੇ ਵਿੱਚ ਵੀਡੀਓ ਆਉਂਦੀ ਨਹੀਂ ਹੈਗੀ, ਕਿਉਂਕਿ ਫੇਸਬੁੱਕ ਸ਼ਡਿਊਲ ਕਈ ਵਾਰ ਕਰਨ ਦੀ ਕੋਸ਼ਿਸ਼ ਕਰੀਏ ਵੀਡੀਓ ਨਹੀਂ ਹੁੰਦੀ। ਚਲੋ ਮੈਂ ਹੁਣ ਮੇਨ ਚੈਨਲ ਬਣਾ ਲਾ, ਬਣਾ ਕੇ ਐਡਿਟ ਅਪਲੋਡ ਕਰ ਲਾਂ ਤੇ ਤੁਹਾਨੂੰ ਰਾਤ ਨੂੰ ਮਿਲੂੰਗਾ। ਜੇ ਮੈਂ ਦੁਕਾਨ ਤੋਂ ਆ ਗਿਆ ਅੱਠ ਵਜੇ, ਅੱਠ ਸਾਢੇ ਅੱਠ ਵਜੇ, ਉਦੋਂ ਮਿਲਣਾ ਤੁਹਾਨੂੰ ਰਾਤ ਨੂੰ ਅੱਠ ਵਜੇ। ਤੋਂ ਰਾਤ ਦੇ ਅੱਠ ਵਜੇ ਨੇ, ਕਾਫੀ ਦੱਸ ਰਿਹਾ ਦੋਸਤੋ, ਰਾਤ ਦੇ ਅੱਠ ਵਜੇ ਨੇ ਤੇ ਮੈਂ ਦੁਕਾਨ ਤੋਂ ਆ ਕੇ, ਠੀਕ ਹੈ, ਮੈਂ ਕੱਪੜੇ ਨਹੀਂ ਬਦਲੇ ਹੈਗੇ, ਕੱਪੜੇ ਮੈਂ ਜਾ ਕੇ ਬਾਅਦ ਵਿੱਚ ਸੂਟ ਕਰਕੇ ਬਦਲੂੰਗਾ। ਤੇ ਦੁਕਾਨ ਤੋਂ ਆ ਗਈ ਮੈਂ, ਠੀਕ ਹੈ ਜੀ। ਤੇ ਤੁਸੀਂ ਜੇ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਤੇ ਤੁਸੀਂ ਜੇ ਪੁਰਾਣੀ ਵੀਡੀਓ ਦੇਖ ਜਾ ਕੇ ਜਾ ਕੇ ਦੇਖ ਸਕਦੇ ਹੋ। ਕੋਈ ਵੀ ਅਪਡੇਟ ਦੱਸ ਦੱਸੂੰਗਾ ਤੇ ਮੈਂ ਕਿੱਥੇ ਜਾ ਰਿਹਾ ਉਹ ਵੀ ਮੈਂ ਤੁਹਾਨੂੰ ਉੱਥੇ ਲੈ ਕੇ ਜਾਊਂਗਾ। ਤੇ ਇੱਕ ਦਿਨ ਦੀ ਰਾਈਡ ਆ ਸੌਰੀ, ਜਾਂ ਦੋ ਦਿਨ ਦੀ, ਇੱਕ ਦਿਨ ਦੀ, ਦੋ ਦਿਨ ਦੀ ਰਾਈਡ ਹੈ, ਕਿੱਥੇ ਜਾਊਂਗਾ, ਜੋ ਕਿ ਮੈਂ ਟਰੈਵਲ ਕਰ ਰਿਹਾ ਦੋ ਦਿਨ ਦਾ, ਕਿੱਥੇ ਕਰ ਰਿਹਾ ਉਹ ਤੁਹਾਨੂੰ ਕੱਲ੍ਹ ਨੂੰ ਪਤਾ ਲੱਗੂਗਾ ਜਦੋਂ ਮੈਂ ਚਲਾ ਗਿਆ। ਕੱਲ੍ਹ ਨੂੰ ਸਦੇਹੀ ਜਾਣਾ ਗਾ, ਮੰਮੀ ਕਹਿੰਦਾ ਸਦੇਹਾਂ ਜਾ ਕੇ ਤੇ ਕੱਲ੍ਹ ਪਰਸੋਂ ਨੂੰ ਸਵੇਰੇ ਮੁੜ ਆਊਂਗਾ, ਠੀਕ ਹੈ ਜੀ। ਤੇ ਜੇ ਪੁਰਾਣੀ ਵੀਡੀਓ ਦੇਖੇ ਜਾ ਕੇ ਦੇਖ ਸਕਦੇ ਹੋ। ਤੇ ਇੱਕ ਮੈਂ ਹੁਣ ਦੁਕਾਨ ਘਰੇ ਸੀ, ਘਰੇ ਜਾਂਦਾ, ਫਿਰ ਕੱਪੜੇ ਪਾਉਣਾ ਚੇਂਜ ਕਰਦਾ, ਫਿਰ ਰੋਟੀ ਖਾਣਾ, ਨੌ ਕੁ ਵਜੇ ਨੂੰ ਸੌਂ ਜਾਊਂਗਾ। ਤੇ ਅੱਜ ਥੋੜ੍ਹਾ ਮਾੜਾ ਟੀ ਵੀ ਜ਼ਿਆਦਾ ਦੇਖ ਲੂੰਗਾ ਕਿਉਂਕਿ ਮੈਂ ਕੱਲ੍ਹ ਦੀ ਛੁੱਟੀ ਆ, ਠੀਕ ਹੈ, ਕੱਲ੍ਹ ਨੂੰ ਜਾਣਾ ਗਾ, ਇਸ ਲਈ ਲੇਟ ਥੋੜ੍ਹਾ ਜਿਹਾ ਖੋਲੂੰਗਾ, ਉੱਠੂੰਗਾ ਦੁਕਾਨ ਜਾਣੀ ਕਿ ਉੱਠੂੰਗਾ ਤੇ ਉੱਥੇ ਜਾਊਂਗਾ ਜਿੱਥੇ ਵੀ ਜਾਣਾ ਗਾ। ਨੌ ਦਸ ਵਜੇ ਜਦੋਂ ਵੀ ਜਾਣਾ ਸੋ ਮੈਂ ਲੈ ਕੇ ਜਾਊਂਗਾ। ਤੁਸੀਂ ਉਹਦੇ 'ਚ ਬਣਾ ਰਹੋ, ਸਕਿਪ ਨਾ ਕਰੋ, ਥੋੜ੍ਹੀ ਲੰਬੀ ਵੀਡੀਓ ਹੋ ਸਕਦੀ ਆ ਤੇ ਫੁੱਲ ਇੰਜੋਏ ਆਉਣ ਵਾਲਾ। ਤੁਹਾਨੂੰ ਖੇਤ ਵੀ ਦਿਖਾਊਂਗਾ, ਖੇਤ 'ਚ ਜਾਣਾ ਜਾਣਾ ਮੈਂ, ਠੀਕ ਆ ਜੀ। ਤੇ ਹੋਰ ਵੀ ਕੋਈ ਚੀਜ਼ ਆ, ਕੋਈ ਜਾਣਾ ਗਾ ਤੇ ਦੱਸੂੰਗਾ ਕਿੱਥੇ ਜਾਊਂਗਾ ਮੈਂ, ਕਿੱਥੇ ਆ ਗਿਆ, ਤੁਹਾਨੂੰ ਉੱਥੇ ਲੈ ਕੇ ਜਾਊਂਗਾ। ਚਲੋ ਮੈਂ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ, ਤੁਸੀਂ ਵੀਡੀਓ 'ਚ ਬਣਾ ਰਹੋ, ਸਕਿਪ ਨਾ ਕਰੋ। ਮੈਂ ਤੁਹਾਨੂੰ ਕੱਲ੍ਹ ਨੂੰ ਸਵੇਰੇ। ਅੱਜ ਵਾਲਾ ਦਿਨ ਕਾਫੀ ਦੱਸ ਰਿਹਾ ਦੋਸਤੋ, ਅੱਜ ਵਾਲਾ ਦਿਨ ਅੱਜ ਹੈਗੀ ਆ ਪੰਜ ਤਿੰਨ ਦੋ ਹਜ਼ਾਰ ਤੇਈ ਜੀ, ਪੰਜ ਮਾਰਚ ਦੋ ਤਿੰਨ ਦੋ ਹਜ਼ਾਰ ਤੇਈ ਤੇ ਐਤਵਾਰ ਦਾ ਦਿਨ ਆ। ਛੇ ਸਾਢੇ ਛੇ ਹੋ ਗਏ ਨੇ, ਛੇ ਵੱਜ ਕੇ ਚਾਲੀ ਮਿੰਟ ਹੋ ਗਏ ਨੇ। ਮੈਂ ਉੱਠ ਖੜ੍ਹਾ ਤੇ ਬੁਰਸ਼ ਕਰਿਆ ਤੇ ਪਾਣੀ ਪੀ ਲਿਆ ਤੇ ਮੈਂ ਤੁਹਾਨੂੰ ਦੱਸਣ ਲੱਗਾ ਕਿ ਮੈਂ ਜਲਦੀ ਹੀ ਜਾਊਂਗਾ ਜਾਂ ਜਿੱਥੇ ਜਾਣਾ ਗਾ। ਤੁਹਾਨੂੰ ਜੇ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਤੇ ਜਲਦੀ ਹੀ ਜਾ ਰਿਹਾ ਮੈਂ ਤੇ ਅੱਜ ਜਾਊਂਗਾ ਤੇ ਤੁਹਾਨੂੰ ਦਿਖਾਊਂਗਾ ਮੈਂ ਕਿੱਥੇ ਗਿਆ। ਤੇ ਮੈਂ ਵੈਸੇ ਆਡੀਓ ਨਹੀਂ ਜਾਣੀ ਕਿ ਕਰਦਾ, ਵੀਡੀਓ ਬਣਾਊਂਗਾ ਤੇ ਗਾਣਾ ਲਗਾਊਂਗਾ ਤੇ ਤੁਸੀਂ ਦੇਖ ਸਕਦੇ ਹੋ ਕਿੱਥੇ ਕਿੱਥੇ ਗਿਆ ਤੇ ਮੈਂ ਤੁਹਾਨੂੰ ਦੱਸੂੰਗਾ ਤੇ ਮੈਂ ਕਿੱਥੇ ਗਿਆ। ਜੇ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਤੇ ਹੁਣ ਮੈਂ ਨਹਾ ਕੇ ਤਿਆਰ ਹੋਊਂਗਾ ਤੇ ਮੈਂ ਜਾਣ ਦੀ ਤਿਆਰੀ ਕਰੂੰਗਾ। ਡੈਂਟਿੰਗ ਪੇਂਟਿੰਗ ਵੀ ਨਹੀਂ ਕਰਦਾ ਹੈਗਾ, ਠੀਕ ਹੈ ਜੀ। ਚਲੋ ਤੁਸੀਂ ਗੈਸ ਕਰਕੇ ਦੱਸ ਸਕਦੇ ਹੋ ਵੀ ਕਿੱਥੇ ਜਾ ਰਿਹਾ ਮੈਂ।
ਜਾਂ ਬਾਕੀ ਦਾ ਤੁਹਾਨੂੰ ਪਤਾ ਲੱਗ ਹੀ ਜਾਣਾਗਾ, ਕਿਉਂਕਿ ਬਹੁਤ ਟਾਈਮ ਹੋ ਗਿਆ, ਇਹ ਟਾਈਮ ਦੇ ਵਿੱਚ ਮੈਂ ਗਿਆ ਨਹੀਂ ਹੈਗਾ ਇਸ ਸਾਲ 'ਚ ਉੱਥੇ, ਠੀਕ ਆ। ਚਲੋ ਤੁਹਾਨੂੰ ਮੈਂ ਹੁਣ ਮੈਂ ਜਦੋਂ ਮੈਂ ਚਲਾ ਗਿਆ ਉੱਥੇ ਜਾ ਕੇ ਮਿਲੂੰਗਾ ਅਤੇ ਉੱਥੇ ਹੀ ਤੁਹਾਨੂੰ ਦੱਸੂੰਗਾ ਅਤੇ ਕਿੱਥੇ ਗਾ ਅਤੇ ਉੱਥੇ ਵੀਡੀਓ the and ਕਰੂੰਗਾ ਅਤੇ ਕੱਲ੍ਹ ਨੂੰ ਮੁੜ ਕੇ ਆਊਂਗਾ, ਜੋ ਕਿ ਅਗਲੀ ਵੀਡੀਓ 'ਤੇ ਤੁਹਾਨੂੰ ਮੈਂ ਦੱਸ ਹੀ ਦੂੰਗਾ। ਚਲੋ ਮੈਂ ਮਿਲਦਾ ਤੁਹਾਨੂੰ ਉੱਥੇ ਜਾ ਕੇ, ਜਾਂ ਕੈ ਵਜੇ ਪਹੁੰਚਿਆ ਉਹ ਵੀ ਤੁਹਾਨੂੰ ਦੱਸ ਹੀ ਦੂੰਗਾ, ਕੈ ਵਜੇ ਵੱਜ ਗਏ ਉਹ ਤੁਹਾਨੂੰ ਪਤਾ ਲੱਗ ਹੀ ਜਾਣਾ, ਨੌ ਦਸ ਵੱਜ ਜਾਣਗੇ, ਗਿਆਰਾਂ ਵੱਜ ਜਾਣਗੇ ਅਤੇ ਮੈਂ ਮਿਲਦਾ ਤੁਹਾਨੂੰ ਉੱਥੇ ਜਾ ਕੇ। ਉਹ ਮੈਂ ਇੱਥੇ ਗਿਆ ਸੀ, ਉੱਥੇ ਪਹੁੰਚ ਗਿਆ ਅਤੇ ਤੁਸੀਂ ਪਹਿਲਾਂ ਮੇਰੇ ਕੋਲ ਥੋੜ੍ਹਾ ਦੇਖ ਲਿਆ ਹੋਊਗਾ ਅਤੇ ਕਿਸ ਤਰ੍ਹਾਂ ਦਾ ਕਮੈਂਟ ਕਰਕੇ ਦੱਸ ਸਕਦੇ ਹੋ। ਅਤੇ ਮੈਂ ਤੁਹਾਨੂੰ ਦੱਸਣਾ ਸੀ, ਮੈਂ ਨਾਨਕੇ ਗਿਆ ਵਾ, ਠੀਕ ਹੈ ਜੀ। ਤੇ ਉੱਥੇ ਖੜ੍ਹਾ ਮੈਂ, ਠੀਕ ਆ ਠੀਕ ਹੈ, ਮੇਰੇ ਮਾਮੇ ਦੇ ਠੀਕ ਹੈ, ਉੱਥੇ ਖੜ੍ਹਾ ਮੈਂ ਅਤੇ ਤੁਹਾਨੂੰ ਮੈਂ ਠਹਿਰ ਕੇ ਮਿਲੂੰਗਾ, ਖੇਤ ਵੀ ਦਿਖਾਊਂਗਾ ਚਾਹ ਪੀ ਕੇ, ਉਸ ਤੋਂ ਬਾਅਦ ਤੁਹਾਨੂੰ ਖੇਤ ਦਿਖਾਉਣਾ। ਚਲੋ ਮਿਲਦਾ ਤੁਹਾਨੂੰ ਬਾਅਦ 'ਚ। ਉਹ ਅਤੇ ਮੈਂ ਚਾਹ ਪੀ ਲਈ ਹੈ, ਠੀਕ ਹੈ ਜੀ। ਅਤੇ ਹੁਣ ਮੈਂ ਨਗਰ ਕੀਰਤਨ ਦੁਬਾਰੇ ਜਾਊਂਗਾ। ਵੈਸੇ ਮੈਂ ਗੁਰਦੁਆਰੇ ਪੈ ਵੀਡੀਓ ਦਾ ਸਮਾਪਤ ਕਰਨ ਲੱਗਿਆ ਅਤੇ ਆਹ ਦੇਖ ਸਕਦੇ ਹੋ ਤੁਸੀਂ ਖੇਤਾਂ 'ਚ ਖੜ੍ਹਾ ਗਾ ਮੈਂ। ਸਾਰਾ ਦਿਨ ਵਧੀਆ ਰਿਹਾ, ਜਾਣ ਦਾ ਮੌਕਾ ਮਿਲਿਆ, ਜੋ ਕਿ ਅੱਜ ਸਾਰਾ ਦਿਨ ਮਿਲਿਆ। ਤੁਹਾਨੂੰ ਅੱਜ ਇਹ ਦੱਸਣਾ ਸੀ ਕਿ ਅੱਜ ਮੈਂ ਨਾਨਕੇ ਗਿਆ ਸੀ, ਦੱਸਣਾ ਕਿ ਅੱਜ ਮੈਂ ਨਾਨਕੇ ਗਿਆ। ਜਿਹਨਾਂ ਵੀਡੀਓ ਵਧੀਆ ਲੱਗੀ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਤੁਸੀਂ ਖੇਤਾਂ ਨਜ਼ਾਰਾ ਵੀ ਦੇਖ ਲਓ, ਠੀਕ ਹੈ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਦੀ ਨਾਲ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ, ਮੇਰੇ ਸਾਲਾਂ ਪਹਿਲਾਂ ਦੇਖੋ। ਜੇ ਤੁਸੀਂ ਮੇਰੇ social media account Instagram, Facebook, Twitter Google ਕਿਸੇ ਫੋਲੋ ਕਰਨਾ ਚਾਹੁੰਦੇ ਹੋ, ਸਾਰਾ ਲਿੰਕ ਡਿਸਕ੍ਰਿਪਸ਼ਨ 'ਤੇ ਮਿਲ ਜੂਗਾ। ਤੁਸੀਂ ਮੇਰੇ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ 'ਤੇ ਆ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਨਾਲ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ, ਮੇਰੇ ਸਾਲ ਪਹਿਲਾਂ ਦੇਖਣੀ। ਮਿਲਦੇ ਹਾਂ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।